Italy workpermit ਤੇ ਆਉਣ ਵਾਲੇ ਪੰਜਾਬੀ ਵੀ ਡਿਪੋਰਟ ਹੋ ਰਹੇ ਆ। ਇਟਲੀ ਦੇ ਵਿੱਚ ਜਿਹੜੇ ਖੇਤੀਬਾੜੀ ਵਾਲੇ ਪੇਪਰ ਭਰੇ ਜਾਂਦੇ ਨੇ, ਹਰ ਸਾਲ ਹਜ਼ਾਰਾਂ ਹੀ ਮੁੰਡੇ ਆਉਂਦੇ ਨੇ ਪੰਜਾਬ ਤੋਂ, ਪਰ ਹੁਣ ਜਿਹੜੇ ਆ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ ਇਟਲੀ ਏਅਰਪੋਰਟ ਤੋਂ। ਜਿਹੜੇ ਹੁਣ ਇੰਡੀਆ ਤੋਂ ਜਾਂ ਪੰਜਾਬ ਤੋਂ ਆ ਰਹੇ ਨੇ ਇਟਲੀ ਦੇ ਵਿੱਚ, ਇਮੀਗ੍ਰੇਸ਼ਨ ਵਾਲੇ ਰੋਕ ਕੇ ਉਹਨਾਂ ਦੀ ਪੂਰੀ ਜਾਂਚ ਪੜਤਾਲ ਕਰਕੇ ਫੇਰ ਹੀ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢਦੇ ਆ, ਜੇਕਰ ਕੋਈ ਪੁਖਤਾ ਸਬੂਤ ਨਾ ਮਿਲਣ ਅੱਗਿਓਂ। ਅੱਗਿਓਂ ਪੁਖਤਾ ਸਬੂਤ ਮਿਲਣ ਦਾ ਕਾਰਨ ਇਹ ਹੁੰਦਾ ਹੈ ਕਿ ਜਦੋਂ ਇਮੀਗ੍ਰੇਸ਼ਨ ਵਾਲਾ ਅੱਗੇ ਮਾਲਕ ਨੂੰ ਫੋਨ ਲਾਉਂਦਾ ਹੈ ਜਿਸ ਨੇ ਇਨਵੀਟੇਸ਼ਨ ਭੇਜਿਆ ਹੁੰਦਾ, ਜਿਸ ਨੂੰ ਆਪਾਂ ਨੂਲਾ ਉਸਤਾ ਕਹਿੰਦੇ ਆ, ਕਿ ਮੈਨੂੰ ਕੰਮ ਕਰਨ ਵਾਸਤੇ ਵਰਕਰ ਚਾਹੀਦਾ ਆ, ਉਸ ਇਟਾਲੀਅਨ ਮਾਲਕ ਨੂੰ, ਖੇਤਾਂ ਵਾਲੇ ਨੂੰ ਫੋਨ ਲਾਇਆ ਜਾਂਦਾ ਆ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਕਿ ਇਸ ਨਾਮ ਦਾ ਬੰਦਾ ਤੁਹਾਡੇ ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਆਇਆ ਆ, ਕੀ ਇਸ ਵਾਸਤੇ ਕੰਮ ਹੈਗਾ ਤੁਹਾਡੇ ਕੋਲੇ, ਕੀ ਇਸ ਵਾਸਤੇ ਰਿਹਾਇਸ਼ ਹੈਗੀ ਹੈ ਤੁਹਾਡੇ ਕੋਲੇ? ਕਈ ਵਾਰੀ ਕੀ ਹੁੰਦਾ ਹੈ ਕਿ ਇਟਾ